ਪੰਨੂਆ ਓਏ ਮਲੇਛਾ, ਉਹ ਸਾਨੂੰ ਨਹੀਂ ਭੁੱਲਦੀਆਂ ਜਿਹੜੀਆਂ ਇਹਨਾਂ ਨੇ ਸਾਡੇ ਗੁਰੂ ਪਾਤਸ਼ਾਹ ਨਾਲ ਕੀਤੀਆਂ ਤੇ ਉਹਨਾਂ ਦੇ ਪਰਿਵਾਰ ਨਾਲ ਕੀਤੀਆਂ। ਗੁਰਪਤਵੰਤ ਪੰਨੂ ਦਾ ਇੱਕ ਬਿਆਨ ਸੁਣਿਆ ਹੋਣਾ, ਜਿਹੜਾ ਕਿ ਜੇਐਸ ਧਾਲੀਵਾਲ ਵੱਲੋਂ ਯੂਐਸ ਮੀਡੀਆ ਇੰਟਰਨੈਸ਼ਨਲ ਦੇ ਉੱਤੇ ਵੀ ਕਾਫੀ ਚਲਾਇਆ ਗਿਆ।
I am going to respond. My response on 13th December will be in contrast to Afzal Guru's 2001 resistance against extrajudicial killings of Kashmiris. But still, my response is going to shake the very foundations of Indian Parliament. Delhi बनेगा खालिस्तान।
ਆ ਅਕਲ ਦੇ ਅੰਨ੍ਹੇ ਪੰਨੂ ਨੂੰ ਹਜੇ ਤੱਕ ਇਹ ਨਹੀਂ ਸਮਝ ਲੱਗੀ ਕਿ ਹਿੰਦੁਸਤਾਨ ਦੀਆਂ ਵੱਖੋ ਵੱਖਰੀਆਂ ਸਟੇਟਾਂ 'ਚ ਰਹਿਣ ਵਾਲਾ ਸਿੱਖ ਇਹਦੇ ਬਿਆਨਾਂ ਕਰਕੇ ਸਵਾਲਾਂ ਦੇ ਘੇਰੇ 'ਚ ਆ ਜਾਂਦਾ। ਇਹਦੇ ਬਿਆਨਾਂ ਨਾਲ ਸਿੱਖ ਕੌਮ ਦੇ ਭਲੇ ਦਾ ਤਾਂ ਕੋਈ ਲੈਣਾ ਦੇਣਾ ਹੈ ਨਹੀਂ, ਪਰ ਆਈਐਸਆਈ ਤੇ ਸੀਆਈਏ ਵਰਗੀਆਂ ਏਜੰਸੀਆਂ ਦੇ ਏਜੰਡੇ ਜ਼ਰੂਰ ਹੱਲ ਹੁੰਦੇ ਆ। ਕਦੇ ਇਹ ਕਹਿੰਦਾ ਹਿੰਦੂਓ ਕੈਨੇਡਾ ਛੱਡ ਦਿਓ, ਕਦੇ ਏਅਰ ਇੰਡੀਆ ਤੇ ਬਿਆਨ, ਕਦੇ ਇਹ ਕਹਿੰਦਾ ਸਿੱਖ ਫੌਜੀ ਵੀਰਾਂ ਨੂੰ ਕਿ ਤੁਸੀਂ ਫੌਜ ਛੱਡ ਕੇ ਘਰਾਂ 'ਚ ਆ ਕੇ ਬਹਿ ਜਾਓ, ਤੁਹਾਨੂੰ ਤਨਖਾਹ ਨਾਲੋਂ 5-5 ਹਜ਼ਾਰ ਰੁਪਇਆ ਵੱਧ ਦਿਆਂਗਾ। ਤੂੰ ਐਂ ਦੱਸ ਪੰਨੂਆ, ਕਸ਼ਮੀਰੀ ਅੱਤਵਾਦੀਆਂ ਤੇ ਅਫਜ਼ਲ ਗੁਰੂ ਨਾਲ ਤੈਨੂੰ ਬੜੀ ਹਮਦਰਦੀ ਆ, ਪਰ ਕਸ਼ਮੀਰ ਦੇ ਵਿੱਚ ਉੱਥੇ ਦਾ ਹਿੰਦੂ ਪ੍ਰਤਾੜਤ ਆ ਕਿ ਅਫਜ਼ਲ ਗੁਰੂ ਵਰਗੇ? 13 ਦਸੰਬਰ ਹੀ ਕਿਉਂ? ਕਿਉਂਕਿ 2001 ਦੇ ਵਿੱਚ ਅਫਜ਼ਲ ਗੁਰੂ ਦੇ ਸੰਗਠਨ ਜੈਸ਼-ਏ ਮੁਹੰਮਦ ਵੱਲੋਂ ਭਾਰਤੀ ਪਾਰਲੀਮੈਂਟ ਦੇ ਉੱਤੇ ਅਟੈਕ ਕੀਤਾ ਗਿਆ, ਜਿਹਦੇ ਵਿੱਚ 6 ਪੁਲਿਸ ਮੁਲਾਜ਼ਮ ਸ਼ਹੀਦ ਹੋਏ ਤੇ 3 ਪਾਰਲੀਮੈਂਟਰੀ ਕਰਮਚਾਰੀ ਸ਼ਹੀਦ ਹੋਏ। ਲਾਹਨਤ ਹੈ ਤੇਰੇ ਤੇ ਲਾਹਨਤੀਆ, ਤੂੰ ਇਹਨਾਂ ਜ਼ਾਲਮਾਂ ਦੀਆਂ ਉਦਾਹਰਨਾਂ ਦੇ ਕੇ ਆਪਣਾ ਮਕਸਦ ਪੂਰਾ ਕਰਨ ਦੀਆਂ ਗੱਲਾਂ ਕਰਦਾ। ਪੰਨੂਆ, ਤੈਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਕਸ਼ਮੀਰ ਦੀ ਸਮੱਸਿਆ ਅੱਜ ਦੀ ਨਹੀਂ ਹੈਗੀ। ਇਹ ਉਹੀ ਸਮੱਸਿਆ ਜਿਹਨੂੰ ਨੌਵੀਂ ਪਾਤਸ਼ਾਹੀ ਤੇਗ ਦੇ ਧਨੀ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਜਿਨ੍ਹਾਂ ਨੇ ਠੱਲ੍ਹ ਪਾਉਣ ਲਈ ਦੇਸ਼ ਦੇ ਵਿੱਚ ਇੱਕ ਲਹਿਰ ਖੜ੍ਹੀ ਕਰਤੀ ਸੀ। ਇਹ ਉਹੀ ਅਫਜ਼ਲ ਗੁਰੂ ਹੈ ਜਿਹਦੇ ਪੁਰਖਿਆਂ ਨੇ ਆਪਣੀ ਜਿਹਾਦੀ ਮਾਨਸਿਕਤਾ ਕਰਕੇ ਨੌਵੀਂ ਪਾਤਸ਼ਾਹੀ ਨੂੰ ਚਾਂਦਨੀ ਚੌਕ ਦੇ ਵਿੱਚ ਸੀਸ ਕਲਮ ਕਰਕੇ ਕਤਲ ਕੀਤਾ ਤੇ ਬਾਅਦ ਚ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰੇ ਪਰਿਵਾਰ ਨੂੰ ਸ਼ਹੀਦ ਕੀਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਲਿਖਿਆ? ਕਹਿੰਦੇ, "ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ।" ਉਹ ਜੇ ਕਿਸੇ ਦੇ ਪਿਓ ਦਾਦੇ ਨਾਲ ਇੰਨੀ ਮਾੜੀ ਕਿਸੇ ਨੇ ਕੀਤੀ ਹੋਵੇ ਨਾ, ਤਾਂ ਗੈਰਤਮੰਦ ਬੰਦਾ ਪੀੜ੍ਹੀਆਂ ਤੱਕ ਇਸ ਗੱਲ ਨੂੰ ਨਹੀਂ ਭੁੱਲਦਾ। ਔਰ ਇਹ ਗੱਲ ਆਮ ਬੰਦੇ ਲਈ ਹੈ, ਉਹ ਇੱਥੇ ਤਾਂ ਫੇਰ ਗੱਲ ਸਾਡੇ ਸਤਿਗੁਰ ਦੀ ਹੋ ਰਹੀ ਹੈ ਓਏ, ਕਿਵੇਂ ਭੁੱਲ ਜਾਈਏ ਅਸੀਂ ਇਹਨੂੰ? ਕਸ਼ਮੀਰੀ ਹਿੰਦੂਆਂ ਦੀਆਂ ਔਰਤਾਂ ਨਾਲ ਬਲਾਤਕਾਰ ਹੋਏ, ਬੱਚਿਆਂ ਨੂੰ ਮਾਰਿਆ ਗਿਆ, ਮਰਦਾਂ ਦੀਆਂ ਲਾਸ਼ਾਂ ਦੀ ਖੱਲ ਲਾਹ ਕੇ ਉਹਨਾਂ ਨੂੰ ਚੁਰਾਹਿਆਂ ਦੇ ਵਿੱਚ ਟੰਗਿਆ ਗਿਆ। ਤੇ ਯਾਦ ਆ 20 ਮਾਰਚ ਸੰਨ 2000, ਚਿੱਟੀ ਸਿੰਘਪੁਰਾ ਅਨੰਤਨਾਗ, ਜਿੱਥੇ ਹੋਲਾ ਮਹੱਲਾ ਮਨਾਉਣ ਵਾਲੇ ਗੁਰੂ ਘਰਾਂ ਦੇ ਵਿੱਚ ਸਿੱਖਾਂ ਨੂੰ, 35 ਜਣਿਆਂ ਨੂੰ ਇੱਕ ਲਾਈਨ ਦੇ ਵਿੱਚ ਖੜ੍ਹਾ ਕਰਕੇ ਗੋਲੀ ਨਾਲ ਉਡਾ ਦਿੱਤਾ ਗਿਆ। ਤੇ ਇਸ ਕੰਮ ਨੂੰ ਅੰਜਾਮ ਦਿੱਤਾ ਹਿਜ਼ਬੁਲ ਮੁਜਾਹਿਦੀਨ ਨੇ, ਆ ਜਿਹੜਾ ਤੇਰਾ ਅਫਜ਼ਲ ਗੁਰੂ ਦੇ ਜੈਸ਼-ਏ ਮੁਹੰਮਦ ਦਾ ਭਾਈਵਾਲ ਗਰੁੱਪ ਆ। ਅੱਜ ਵੀ ਇਹਨਾਂ ਅਫਜ਼ਲਾਂ ਦੀ ਛਤਰ ਛਾਇਆ 'ਚ ਪਲ ਰਹੇ ਜਿਹਾਦੀ ਮਾਨਸਿਕਤਾ ਵਾਲੇ ਕਸ਼ਮੀਰੀ ਸਿੱਖਾਂ ਦੀਆਂ ਕੁੜੀਆਂ ਸ਼ਰੇਆਮ ਚੱਕ ਕੇ ਲੈ ਜਾਂਦੇ ਆ। ਯਾਦ ਆ ਜੂਨ 2021 ਦੇ ਵਿੱਚ ਸ਼੍ਰੀਨਗਰ ਦੇ ਬਡਗਾਮ ਦੇ ਵਿੱਚ ਕੀ ਹੋਇਆ ਸੀ?
एक बेटी जो रैनावाड़ी से सिख कम्युनिटी से ताल्लुक़ रखती है, उसको, उसका जो है, उसके सर का ऑपरेशन हुआ है, उसका दिमागी तवाज़ुन भी ठीक नहीं है। और वो मुसलमान किसी लड़के से उसने कोई इश्क उश्क मिलाया, ये इश्क नहीं है, ये सिर्फ एक तरीका है लव जिहाद का, जिससे कन्वर्शन हो रही है।
ਮੇਰੀ ਬੱਚੀ ਨਾਲ ਆ ਗਏ, ਇਹ ਗਨ ਪੁਆਇੰਟ ਤੇ ਲੈ ਕੇ ਕੁੜੀ ਨੂੰ ਕਿਡਨੈਪ ਕਰਕੇ ਲੈ ਗਿਆ। ਠੀਕ। ਤੇ ਕੁੜੀ ਬੜੀ ਛੋਟੀ ਹੈ, ਕੁੜੀ 18 ਸਾਲ ਦੀ ਲੜਕੀ ਹੈ। ਇੱਕ 45 ਇਅਰਸ ਲੜਕਾ, ਦੋ ਵਿਆਹ ਹੋਏ ਤੇ ਇਸਦੇ ਬੱਚੇ ਦੋ ਨੇ ਇਸਦੇ, ਇਸ ਗਨ ਪੁਆਇੰਟ ਤੇ ਲੈ, ਗਨ ਪੁਆਇੰਟ ਤੇ।
ਅਸੀਂ ਬੇਨਤੀ ਕਰਦੇ ਹਾਂ ਕਿ ਉਹ ਕਸ਼ਮੀਰ ਦੇ ਸਿੱਖਾਂ ਦੀ ਸਾਰ ਲੈਣ। ਇੱਥੇ ਦੇ ਜਿਹੜੇ ਮਾਈਨੋਰਿਟੀ ਕਮਿਊਨਿਟੀ ਦੇ ਗੁੰਡੇ ਹੈਗੇ ਨੇ, ਜਿਹੜੇ ਆਪਣੇ ਆਪ ਨੂੰ ਡੀਐਸਪੀ ਆਪਰੇਸ਼ਨ ਕਹਿੰਦਾ ਹੈ, ਇਸ ਨੇ ਇਹ ਸਰਦਾਰ ਲੜਕੀਆਂ ਨੂੰ ਕਿਡਨੈਪ ਕਰਕੇ ਲੈ ਜਾਂਦੇ ਨੇ, ਇੱਥੇ ਬੱਚੇ ਪੈਦਾ ਕਰਕੇ ਫਿਰ ਉਹਨਾਂ ਨੂੰ ਦੁਬਈ ਦੇ ਸ਼ੇਖਾਂ ਨੂੰ ਵੇਚਦੇ ਨੇ।
ਪਹਿਲੇ ਤੇ ਅਸੀਂ ਦੋ ਕੁੜੀਆਂ ਲੈ ਗਏ ਸਾਡੀਆਂ। ਪਹਿਲੇ ਵੀ ਦੋ ਲੈ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਨੂਪਿੰਦਰ ਸਿੰਘ ਲਾਲੀ ਮੁਲਤਾਨੀ, ਸੀਨੀਅਰ ਵਾਈਸ ਪ੍ਰਧਾਨ, ਸ਼ੇਰੇ ਪੰਜਾਬ ਐਂਡ ਵੈਲਫੇਅਰ ਫੈਡਰੇਸ਼ਨ ਸੁਸਾਇਟੀ। ਆਪ ਸਭ ਨੇ ਪਿਛਲੇ ਦਿਨੀਂ ਗੁਰਪਤਵੰਤ ਪੰਨੂ ਦਾ ਇੱਕ ਬਿਆਨ ਸੁਣਿਆ ਹੋਣਾ, ਜਿਹੜਾ ਕਿ ਜੇਐਸ ਧਾਲੀਵਾਲ ਵੱਲੋਂ ਯੂਐਸ ਮੀਡੀਆ ਇੰਟਰਨੈਸ਼ਨਲ ਦੇ ਉੱਤੇ ਵੀ ਕਾਫੀ ਚਲਾਇਆ ਗਿਆ। ਉਸ ਦੇ ਵਿੱਚ ਗੁਰਪਤਵੰਤ ਪੰਨੂ ਇਹ ਕਹਿ ਰਿਹਾ ਹੈ ਕਿ ਭਾਰਤ ਦੀ ਪਾਰਲੀਮੈਂਟ ਦੀਆਂ ਜੜ੍ਹਾਂ ਹਿਲਾਉਣ ਵਾਲੀ ਕਾਰਵਾਈ ਉਹ 13 ਦਸੰਬਰ ਨੂੰ ਕਰੇਗਾ। 13 ਦਸੰਬਰ ਹੀ ਕਿਉਂ? ਕਿਉਂਕਿ 2001 ਦੇ ਵਿੱਚ ਅਫਜ਼ਲ ਗੁਰੂ ਦੇ ਸੰਗਠਨ ਜੈਸ਼-ਏ-ਮੁਹੰਮਦ ਵੱਲੋਂ ਭਾਰਤੀ ਪਾਰਲੀਮੈਂਟ ਦੇ ਉੱਤੇ ਅਟੈਕ ਕੀਤਾ ਗਿਆ, ਜਿਹਦੇ ਵਿੱਚ ਛੇ ਪੁਲਿਸ ਮੁਲਾਜ਼ਮ ਸ਼ਹੀਦ ਹੋਏ ਤੇ ਤਿੰਨ ਪਾਰਲੀਮੈਂਟਰੀ ਕਰਮਚਾਰੀ ਸ਼ਹੀਦ ਹੋਏ। ਇਹ ਉਹ ਅਫਜ਼ਲ ਗੁਰੂ ਹੈ ਜਿਹਨੂੰ ਬਾਅਦ ਦੇ ਵਿੱਚ 2013 ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਉਹਦੇ ਨਾਲ ਪੰਨੂ ਹਮਦਰਦੀ ਜਤਾ ਰਿਹਾ। ਮੈਂ ਪਹਿਲਾਂ ਹੀ ਕਈ ਵਾਰ ਪੰਜਾਬ ਦੇ ਆਪਣੇ ਵੀਰ ਭਰਾਵਾਂ ਨੂੰ ਇਹ ਬੇਨਤੀ ਕਰ ਚੁੱਕਾ ਕਿ ਇਸ ਪੰਨੂ ਦਾ ਮਕਸਦ ਸਿਰਫ ਤੇ ਸਿਰਫ ਸਿੱਖਾਂ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਦਨਾਮ ਕਰਨਾ, ਹਿੰਦੂ ਭਾਈਚਾਰੇ ਨਾਲੋਂ ਤੋੜਨਾ ਤੇ ਆਪਣੇ ਦੇਸ਼ ਦੀ ਧਾਰਨਾ ਦੇ ਵਿਰੁੱਧ ਖੜ੍ਹੇ ਕਰਨਾ। ਔਰ ਇਹਦਾ ਸਬੂਤ ਇਹ ਆਪਣੀਆਂ ਵੀਡੀਓਜ਼ ਦੇ ਵਿੱਚ ਕਈ ਵਾਰੀ ਬੋਲ ਕੇ ਵੀ ਦੇ ਚੁੱਕਾ। ਕਦੇ ਇਹ ਕਹਿੰਦਾ ਹਿੰਦੂਓ ਕੈਨੇਡਾ ਛੱਡ ਦਿਓ, ਕਦੇ ਏਅਰ ਇੰਡੀਆ ਤੇ ਬਿਆਨ, ਕਦੇ ਇਹ ਕਹਿੰਦਾ ਸਿੱਖ ਫੌਜੀ ਵੀਰਾਂ ਨੂੰ ਕਿ ਤੁਸੀਂ ਫੌਜ ਛੱਡ ਕੇ ਘਰਾਂ 'ਚ ਆ ਕੇ ਬਹਿ ਜਾਓ, ਤੁਹਾਨੂੰ ਤਨਖਾਹ ਨਾਲੋਂ 5-5 ਹਜ਼ਾਰ ਰੁਪਇਆ ਵੱਧ ਦਿਆਂਗਾ। ਹੁਣ ਤੱਕ 15 ਅਗਸਤ ਨੂੰ ਖਾਲਿਸਤਾਨ ਦਾ ਝੰਡਾ ਚੜ੍ਹਾਉਣ ਗਏ ਸਿੱਖ ਮੁੰਡੇ, ਜਿਹੜੇ ਇਹਦੇ ਬਹਿਕਾਵੇ 'ਚ ਆ ਕੇ, ਇਹਦੇ ਝੂਠੇ ਤੇ ਖੋਖਲੇ ਬਿਆਨਾਂ ਮਗਰ ਲੱਗ ਕੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਕਰਾ ਹੋਈਆਂ ਕਿਸੇ ਤੋਂ। ਆਹ ਅਕਲ ਦੇ ਅੰਨ੍ਹੇ ਪੰਨੂ ਨੂੰ ਹਜੇ ਤੱਕ ਇਹ ਨਹੀਂ ਸਮਝ ਲੱਗੀ ਕਿ ਹਿੰਦੁਸਤਾਨ ਦੀਆਂ ਵੱਖੋ ਵੱਖਰੀਆਂ ਸਟੇਟਾਂ 'ਚ ਰਹਿਣ ਵਾਲਾ ਸਿੱਖ ਇਹਦੇ ਬਿਆਨਾਂ ਕਰਕੇ ਸਵਾਲਾਂ ਦੇ ਘੇਰੇ 'ਚ ਆ ਜਾਂਦਾ। ਅੰਤਰਰਾਸ਼ਟਰੀ ਸੁਰੱਖਿਆ ਏਜੰਸੀਆਂ ਇਹਦੇ ਬਿਆਨਾਂ ਕਰਕੇ ਸਿੱਖ ਕੌਮ ਪ੍ਰਤੀ ਐਕਸਟਰਾ ਅਲਰਟ ਹੋ ਜਾਂਦੀਆਂ। ਇਹ ਤਾਂ ਭਾਈ ਸਾਹਿਬ ਬਿਆਨ ਦੇ ਕੇ ਆਪਣੀ ਖੁੱਡ 'ਚ ਵੜ ਜਾਂਦਾ, ਪਰ ਇਹਦਾ ਭੁਗਤ ਭੋਗੀ ਆਮ ਸਿੱਖ ਬਣਦਾ। ਇਹਦੇ ਬਿਆਨਾਂ ਨਾਲ ਸਿੱਖ ਕੌਮ ਦੇ ਭਲੇ ਦਾ ਤਾਂ ਕੋਈ ਲੈਣਾ ਦੇਣਾ ਹੈ ਨਹੀਂ, ਪਰ ਆਈਐਸਆਈ ਤੇ ਸੀਆਈਏ ਵਰਗੀਆਂ ਏਜੰਸੀਆਂ ਦੇ ਏਜੰਡੇ ਜ਼ਰੂਰ ਹੱਲ ਹੁੰਦੇ ਆ। ਏਜੰਡਾ ਮਤਲਬ ਭਾਰਤ ਲਈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਚੁਣੌਤੀਆਂ ਖੜ੍ਹੀਆਂ ਕਰਨਾ ਤੇ ਦੁਨੀਆ ਭਰ 'ਚ ਇਹ ਸੰਦੇਸ਼ ਦੇਣਾ ਕਿ ਖਣੀ ਸਿੱਖ ਕੌਮ ਭਾਰਤ ਦੇਸ਼ ਦੇ ਵਿਰੁੱਧ ਖੜ੍ਹੀ ਹੋ ਗਈ ਹੋਵੇ। ਤੂੰ ਐਂ ਦੱਸ ਪੰਨੂਆ, ਕਸ਼ਮੀਰੀ ਅੱਤਵਾਦੀਆਂ ਤੇ ਅਫਜ਼ਲ ਗੁਰੂ ਨਾਲ ਤੈਨੂੰ ਬੜੀ ਹਮਦਰਦੀ ਆ।
ਪਰ ਕਸ਼ਮੀਰ ਦੇ ਵਿੱਚ ਉੱਥੇ ਦਾ ਹਿੰਦੂ ਪ੍ਰਤਾੜਤ ਆ ਕਿ ਅਫਜ਼ਲ ਗੁਰੂ ਵਰਗੇ? ਕਸ਼ਮੀਰੀ ਹਿੰਦੂਆਂ ਦੀਆਂ ਔਰਤਾਂ ਨਾਲ ਬਲਾਤਕਾਰ ਹੋਏ, ਬੱਚਿਆਂ ਨੂੰ ਮਾਰਿਆ ਗਿਆ, ਮਰਦਾਂ ਦੀਆਂ ਲਾਸ਼ਾਂ ਦੀ ਖੱਲ ਲਾਹ ਕੇ ਉਹਨਾਂ ਨੂੰ ਚੁਰਾਹਿਆਂ ਦੇ ਵਿੱਚ ਟੰਗਿਆ ਗਿਆ, ਉਹਨਾਂ ਦੀਆਂ ਜ਼ਮੀਨਾਂ, ਘਰ, ਵਪਾਰ ਸਭ ਖੋਹ ਲਏ ਗਏ ਤੇ ਉਹਨਾਂ ਨੂੰ ਆਪਣੇ ਹੀ ਦੇਸ਼ ਦੇ ਵਿੱਚ ਅੱਜ ਅੱਡ-ਅੱਡ ਸਟੇਟਾਂ ਦੇ ਵਿੱਚ ਬਹਿ ਕੇ ਰਿਫਿਊਜੀਆਂ ਵਾਂਗੂ ਜ਼ਿੰਦਗੀ ਕੱਟਣ ਦੇ ਉੱਤੇ ਮਜਬੂਰ ਕਰਤਾ। ਜੈਸ਼-ਏ ਮੁਹੰਮਦ ਦੇ ਅਫਜ਼ਲ ਗੁਰੂ ਵਰਗੇ ਅੱਤਵਾਦੀਆਂ ਲਈ ਤੇਰੀ ਹਮਦਰਦੀ ਜਾਗਦੀ ਆ, ਪਰ ਇਹ ਨਿਰਦੋਸ਼ਾਂ ਦੇ ਕਤਲ ਦੇ ਉੱਤੇ ਤੇਰੀ ਜ਼ਬਾਨ ਤੋਂ ਕੋਈ ਲਫ਼ਜ਼ ਨਹੀਂ ਨਿਕਲਿਆ। ਪੰਨੂਆ, ਤੈਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਕਸ਼ਮੀਰ ਦੀ ਸਮੱਸਿਆ ਅੱਜ ਦੀ ਨਹੀਂ ਹੈਗੀ। ਇਹ ਉਹੀ ਸਮੱਸਿਆ ਜਿਹਨੂੰ ਨੌਵੀਂ ਪਾਤਸ਼ਾਹੀ ਤੇਗ ਦੇ ਧਨੀ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਜਿਨ੍ਹਾਂ ਨੇ ਠੱਲ੍ਹ ਪਾਉਣ ਲਈ ਦੇਸ਼ ਦੇ ਵਿੱਚ ਇੱਕ ਲਹਿਰ ਖੜ੍ਹੀ ਕਰਤੀ ਸੀ। ਔਰ ਅੱਜ ਵੀ ਕਸ਼ਮੀਰੀ ਹਿੰਦੂ ਉਸੇ ਸਮੱਸਿਆ 'ਚ ਪੀਸਿਆ ਜਾ ਰਿਹਾ। ਇਹ ਉਹੀ ਅਫਜ਼ਲ ਗੁਰੂ ਹੈ ਜਿਹਦੇ ਪੁਰਖਿਆਂ ਨੇ ਆਪਣੀ ਜਿਹਾਦੀ ਮਾਨਸਿਕਤਾ ਕਰਕੇ ਨੌਵੀਂ ਪਾਤਸ਼ਾਹੀ ਨੂੰ ਚਾਂਦਨੀ ਚੌਂਕ ਦੇ ਵਿੱਚ ਸੀਸ ਕਲਮ ਕਰਕੇ ਕਤਲ ਕੀਤਾ ਤੇ ਬਾਅਦ 'ਚ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰੇ ਪਰਿਵਾਰ ਨੂੰ ਸ਼ਹੀਦ ਕੀਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਲਿਖਿਆ? ਕਹਿੰਦੇ, "ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ।" ਉਹ ਜੇ ਕਿਸੇ ਦੇ ਪਿਓ ਦਾਦੇ ਨਾਲ ਇੰਨੀ ਮਾੜੀ ਕਿਸੇ ਨੇ ਕੀਤੀ ਹੋਵੇ ਨਾ, ਤਾਂ ਗੈਰਤਮੰਦ ਬੰਦਾ ਪੀੜ੍ਹੀਆਂ ਤੱਕ ਇਸ ਗੱਲ ਨੂੰ ਨਹੀਂ ਭੁੱਲਦਾ। ਔਰ ਇਹ ਗੱਲ ਆਮ ਬੰਦੇ ਲਈ ਹੈ। ਉਹ ਇੱਥੇ ਤਾਂ ਫੇਰ ਗੱਲ ਸਾਡੇ ਸਤਿਗੁਰ ਦੀ ਹੋ ਰਹੀ ਹੈ ਓਏ, ਕਿਵੇਂ ਭੁੱਲ ਜਾਈਏ ਅਸੀਂ ਇਹਨੂੰ? ਅੱਜ ਵੀ ਇਹਨਾਂ ਅਫਜ਼ਲਾਂ ਦੀ ਛਤਰ ਛਾਇਆ 'ਚ ਪਲ ਰਹੇ ਜਿਹਾਦੀ ਮਾਨਸਿਕਤਾ ਵਾਲੇ ਕਸ਼ਮੀਰੀ ਸਿੱਖਾਂ ਦੀਆਂ ਕੁੜੀਆਂ ਸ਼ਰੇਆਮ ਚੱਕ ਕੇ ਲੈ ਜਾਂਦੇ ਆ। ਯਾਦ ਆ ਜੂਨ 2021 ਦੇ ਵਿੱਚ ਸ਼੍ਰੀਨਗਰ ਦੇ ਬਡਗਾਮ ਦੇ ਵਿੱਚ ਕੀ ਹੋਇਆ ਸੀ? ਤੇ ਯਾਦ ਆ 20 ਮਾਰਚ ਸੰਨ 2000, ਚਿੱਟੀ ਸਿੰਘਪੁਰਾ ਅਨੰਤਨਾਗ, ਜਿੱਥੇ ਹੋਲਾ ਮਹੱਲਾ ਮਨਾਉਣ ਵਾਲੇ ਗੁਰੂ ਘਰਾਂ ਦੇ ਵਿੱਚ ਸਿੱਖਾਂ ਨੂੰ, 35 ਜਣਿਆਂ ਨੂੰ ਇੱਕ ਲਾਈਨ ਦੇ ਵਿੱਚ ਖੜ੍ਹਾ ਕਰਕੇ ਗੋਲੀ ਨਾਲ ਉਡਾ ਦਿੱਤਾ ਗਿਆ। ਤੇ ਇਸ ਕੰਮ ਨੂੰ ਅੰਜਾਮ ਦਿੱਤਾ ਹਿਜ਼ਬੁਲ ਮੁਜਾਹਿਦੀਨ ਨੇ, ਆ ਜਿਹੜਾ ਤੇਰਾ ਅਫਜ਼ਲ ਗੁਰੂ ਦੇ ਜੈਸ਼-ਏ ਮੁਹੰਮਦ ਦਾ ਭਾਈਵਾਲ ਗਰੁੱਪ ਹੈ। ਲਾਹਨਤ ਹੈ ਤੇਰੇ ਤੇ ਲਾਹਨਤੀਆ, ਤੂੰ ਇਹਨਾਂ ਜ਼ਾਲਮਾਂ ਦੀਆਂ ਉਦਾਹਰਨਾਂ ਦੇ ਕੇ ਆਪਣਾ ਮਕਸਦ ਪੂਰਾ ਕਰਨ ਦੀਆਂ ਗੱਲਾਂ ਕਰਦਾ। ਸਾਡਾ ਪਿਓ, ਸਾਡੇ ਗੁਰੂ ਮਹਾਰਾਜ, ਸਾਡਾ ਕਲਗੀਧਰ ਜਿੱਧਰ ਖੜਿਆ ਸੀ ਨਾ, ਅਸੀਂ ਵੀ ਉੱਧਰ ਹੀ ਖੜਾਂਗੇ। ਪੰਨੂਆ ਓਏ ਮਲੇਛਾ, ਉਹ ਸਾਨੂੰ ਨਹੀਂ ਭੁੱਲਦੀਆਂ ਜਿਹੜੀਆਂ ਇਹਨਾਂ ਨੇ ਸਾਡੇ ਗੁਰੂ ਪਾਤਸ਼ਾਹ ਨਾਲ ਕੀਤੀਆਂ ਤੇ ਉਹਨਾਂ ਦੇ ਪਰਿਵਾਰ ਨਾਲ ਕੀਤੀਆਂ। ਉਹ ਸਾਡੇ ਗੁਰੂ ਮਹਾਰਾਜ ਤਾਂ ਗਊ ਰੱਖਿਅਕ ਸੀ ਤੇ ਤੂੰ ਇਹਨਾਂ ਗਊ ਹਤਿਆਰਾ ਤੇ ਗਊ ਮਾਸ ਖਾਣ ਵਾਲਿਆਂ ਨਾਲ ਖੜ੍ਹਾ ਹੋ ਗਿਆ ਜਾ ਕੇ। ਅੰਤ 'ਚ ਮੈਂ ਸਾਰੇ ਪੰਜਾਬੀ ਵੀਰ ਭਰਾਵਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਭੈਣਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੰਨੂ ਮਲੇਛ ਦੇ ਬਿਆਨਾਂ ਤੋਂ ਬਚੋ ਤੇ ਆਪਣੇ ਬੱਚਿਆਂ ਨੂੰ ਵੀ ਬਚਾਓ, ਕਿਉਂਕਿ ਇਹ ISI ਤੇ CIA ਦਾ ਪਾਲਤੂ ਹੈ ਤੇ ਉਹਨਾਂ ਦੇ ਕਹਿਣ ਦੇ ਉੱਤੇ ਹੀ ਸਾਡੇ ਦੇਸ਼ ਦੇ ਵਿਰੁੱਧ ਮੂੰਹ ਖੋਲ੍ਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।